ਉਹ ਤੇ ਸਰਕਾਰ ਦੀ ਨਲਾਇਕੀ ਹੈ ਜੀ। ਤੁਸੀਂ ਸਰਕਾਰ ਨੂੰ ਨਾਲਾਇਕ ਹੀ ਸਮਝ ਲਓ ਵੀ ਜਿਹੜੀ ਇੰਨੇ ਦਿਨ ਪਹਿਲਾਂ ਆਪਾਂ ਇੱਕ ਅਗਾਹ ਕਰਦੇ ਹਾਂ ਹਰ ਗੇਟ ਰੈਲੀ ਤੇ ਪਹਿਲਾਂ ਵੀ ਆਪਾਂ ਕਈ ਵਾਰ ਗੇਟ ਰੈਲੀਆਂ ਕਰ ਚੁੱਕੇ ਹਾਂ। ਤੁਹਾਡੇ ਮਾਧਿਅਮ ਰਾਹੀਂ ਕਈ ਵਾਰ ਸਰਕਾਰ ਤੱਕ ਆਪਣੀ ਆਵਾਜ਼ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਨਹੀਂ ਵੀ ਆਵਾਜ਼ ਉਹਨਾਂ ਤੱਕ ਜਾਂਦੀ ਨਹੀਂ, ਆਵਾਜ਼ ਉਹਨਾਂ ਤੱਕ ਜਾਂਦੀ ਹੈ, ਪਰ ਉਹ ਸਰਕਾਰ ਦੀ ਨਲਾਇਕੀ ਹੈ ਜਿਹੜੀ ਇਹ ਚੀਜ਼ਾਂ ਸਾਡੀਆਂ ਮੰਗਾਂ ਜਿਹੜੀਆਂ ਮੰਨਦੀ ਨਹੀਂ ਹੈ। ਨਜਾਇਜ਼ ਤੌਰ ਤੇ ਜਿਹੜੇ ਆ ਪਰਚੇ ਪਾਤੇ, ਘਰੋਂ ਚੁੱਕ ਚੁੱਕ ਕੇ ਬੰਦਿਆਂ ਨੂੰ ਮਤਲਬ ਜੇਲ੍ਹਾਂ 'ਚ ਡੱਕਤਾ। ਅਸੀਂ ਤੇ ਇਸ ਚੀਜ਼ ਦੀ ਮਤਲਬ ਨਿਖੇਧੀ ਕਰਦੇ ਹਾਂ ਵੀ ਸਰਕਾਰ ਜਿਹੜੀ ਆ ਉਹ ਸਾਡੀ ਕਿਸੇ ਵੀ ਮੰਗ ਤੇ ਜਿਹੜੀ ਅੱਜ ਤੱਕ ਜਿਹੜੀ ਸੰਪੂਰਨ ਖਰੀ ਨਹੀਂ ਉਤਰੀ।
ਸਰਕਾਰ ਨੇ ਨਜਾਇਜ਼ ਪਰਚੇ ਪਾ ਕੇ ਜਿਹੜੇ ਉਹ ਅੰਦਰ ਬੰਦੇ ਬੰਦ ਕੀਤੇ ਨੇ। ਸਰਕਾਰ ਨੂੰ ਚੇਤਾਵਨੀ ਆ ਕਿ ਸਰਕਾਰ ਉਹਨਾਂ ਬੰਦਿਆਂ ਨੂੰ ਛੇਤੀ ਛੇਤੀ ਰਿਹਾ ਕਰੇ, ਬਾਇਲ ਚ ਰਿਹਾ ਕਰੇ।
ਅੱਜ ਦੀ ਜਿਹੜੀ ਗੇਟ ਰੈਲੀ ਆ ਉਹ ਸਰਕਾਰ ਨੂੰ ਅਗਾਹ ਕਰਨ ਦੀ ਇੱਕ ਚੇਤਾਵਨੀ ਵੀ ਦੇ ਰਹੇ ਹਾਂ ਨਾਲ ਨਾਲ, ਤੇ ਨਾਲ ਨਾਲ ਆਪਾਂ ਅਗਾਹ ਵੀ ਕਰ ਰਹੇ ਹਾਂ ਕਿ ਸਾਡੇ ਜਿਹੜੇ ਜੇਲ੍ਹਾਂ 'ਚ ਸਾਥੀ ਜਿਹੜੇ ਨਜਾਇਜ਼ ਬੰਦ ਕੀਤੇ ਹੋਏ ਆ, ਉਹਨਾਂ ਨੂੰ ਤੁਰੰਤ ਜਿਹੜਾ ਵਾ ਉਹ ਛੱਡਿਆ ਜਾਵੇ, ਬਿਨਾਂ ਪਰਚਿਆਂ ਤੋਂ ਪਰਚੇ ਰੱਦ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਜੇਕਰ ਸਰਕਾਰ ਸਾਡੀਆਂ ਇਹ ਜਿਹੜੀ ਮੰਗ, ਜਿਹੜੀ ਮੇਨ ਮੰਗ ਜਿਹੜੀ ਇਹ ਨਹੀਂ ਮੰਨਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ 12 ਤਰੀਕ ਤੋਂ 11 ਤਰੀਕ ਨੂੰ ਆਪਾਂ 12 ਵਜੇ ਤੋਂ ਬਾਅਦ ਸਾਰੀਆਂ ਬੱਸਾਂ ਡੱਕ ਕੇ 12 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਰਿਹਾਇਸ਼ ਅੱਗੇ ਧਰਨਾ ਦੇਵਾਂਗੇ, ਜੇਕਰ ਸਾਡੀ ਮੰਗਾਂ ਦਾ ਹੱਲ ਨਾ ਹੋਇਆ ਤਾਂ।
ਪਹਿਲਾਂ ਵੀ ਕੋਈ ਮੰਗਾਂ ਸੀ ਤੁਹਾਡੀਆਂ ਕਿ ਉਹਦੇ ਵੱਲੋਂ ਕੋਈ?
ਉਹ ਤੇ ਸਰਕਾਰ ਦੀ ਨਲਾਇਕੀ ਹੈ ਜੀ। ਤੁਸੀਂ ਸਰਕਾਰ ਨੂੰ ਨਾਲਾਇਕ ਹੀ ਸਮਝ ਲਓ ਵੀ ਜਿਹੜੀ ਇੰਨੇ ਦਿਨ ਪਹਿਲਾਂ ਆਪਾਂ ਇੱਕ ਅਗਾਹ ਕਰਦੇ ਹਾਂ ਹਰ ਗੇਟ ਰੈਲੀ ਤੇ ਪਹਿਲਾਂ ਵੀ ਆਪਾਂ ਕਈ ਵਾਰ ਗੇਟ ਰੈਲੀਆਂ ਕਰ ਚੁੱਕੇ ਹਾਂ। ਤੁਹਾਡੇ ਮਾਧਿਅਮ ਰਾਹੀਂ ਕਈ ਵਾਰ ਸਰਕਾਰ ਤੱਕ ਆਪਣੀ ਆਵਾਜ਼ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਨਹੀਂ ਵੀ ਆਵਾਜ਼ ਉਹਨਾਂ ਤੱਕ ਜਾਂਦੀ ਨਹੀਂ, ਆਵਾਜ਼ ਉਹਨਾਂ ਤੱਕ ਜਾਂਦੀ ਹੈ, ਪਰ ਉਹ ਸਰਕਾਰ ਦੀ ਨਲਾਇਕੀ ਹੈ ਜਿਹੜੀ ਇਹ ਚੀਜ਼ਾਂ ਸਾਡੀਆਂ ਮੰਗਾਂ ਜਿਹੜੀਆਂ ਮੰਨਦੀ ਨਹੀਂ ਹੈ। ਇਹਦੇ ਵਿੱਚ ਕੋਈ ਨਜਾਇਜ਼ ਮੰਗ ਤਾਂ ਹੈ ਨਹੀਂ ਹੈ। ਇੱਕ ਬੰਦੇ ਰਿਹਾ ਕਰਨ ਵਾਲੀ ਕੋਈ ਕਿੱਡੀ ਕੁ ਵੱਡੀ ਗੱਲ ਹੈ? ਸਰਕਾਰ ਨੇ ਪਰਚੇ ਕਿਸੇ ਨੇ ਪਾਏ ਆ ਤੇ ਉਹ ਸਰਕਾਰ ਨੇ ਝੂਠੇ ਪਰਚੇ ਪਾਏ ਆ। ਆਪਣੇ ਆਪ ਤੇ ਕਿਸੇ ਨੇ ਕ੍ਰਾਈਮ ਤਾਂ ਆਪਾਂ ਕੀਤਾ ਨਹੀਂ ਕੋਈ ਵੀ। ਇਹੀ ਗੇਟ ਰੈਲੀ ਜਿਹੜੀ ਅੱਜ ਅਸੀਂ ਅਗਾਹ ਕਰਨੇ, ਉਦੋਂ ਕਿਲੋਮੀਟਰ ਸਕੀਮ ਬੱਸਾਂ ਲੈ ਕੇ ਸਾਡੇ ਤੇ ਤੁਰੀ ਫਿਰਦੀ ਸੀ ਸਰਕਾਰ। ਅਸੀਂ ਉਹਦਾ ਵਿਰੋਧ ਕਰਨ ਵਾਸਤੇ ਗੇਟ ਰੈਲੀ ਕੀਤੀ ਸੀਗਾ, ਪਰ ਸਰਕਾਰ ਨੇ ਸਾਡੇ ਬੰਦਿਆਂ ਨੂੰ ਸਵੇਰੇ ਨਜਾਇਜ਼ ਤੌਰ ਤੇ ਜਿਹੜੇ ਆ ਪਰਚੇ ਪਾਤੇ, ਘਰੋਂ ਚੁੱਕ ਚੁੱਕ ਕੇ ਬੰਦਿਆਂ ਨੂੰ ਮਤਲਬ ਜੇਲ੍ਹਾਂ 'ਚ ਡੱਕਤਾ। ਅਸੀਂ ਤੇ ਇਸ ਚੀਜ਼ ਦੀ ਮਤਲਬ ਨਿਖੇਧੀ ਕਰਦੇ ਹਾਂ ਵੀ ਸਰਕਾਰ ਜਿਹੜੀ ਆ ਉਹ ਸਾਡੀ ਕਿਸੇ ਵੀ ਮੰਗ ਤੇ ਜਿਹੜੀ ਅੱਜ ਤੱਕ ਜਿਹੜੀ ਸੰਪੂਰਨ ਖਰੀ ਨਹੀਂ ਉਤਰੀ।
ਅਸੀਂ 28/11 ਨੂੰ ਇੱਕ ਗੇਟ ਰੈਲੀ ਕਰਨੀ ਸੀ, ਜਿਸ ਦੇ ਵਿੱਚ ਅਸੀਂ ਗੇਟ ਰੈਲੀ 2 ਘੰਟੇ ਵਾਸਤੇ ਬੱਸ ਸਟੈਂਡ ਬੰਦ ਕਰਨਾ ਸੀ ਤੇ ਸਰਕਾਰ ਨੂੰ ਆਪਣੀਆਂ ਮੰਗਾਂ ਵਾਸਤੇ ਜਾਣੂ ਕਰਾਉਣਾ ਸੀ। ਉਸ ਦੇ ਵਿੱਚ ਕੀ ਕੀਤਾ ਸਰਕਾਰ ਨੇ, ਸਾਡੇ ਟਰਾਂਸਪੋਰਟ ਮੰਤਰੀ ਨੇ ਸਾਡੇ ਘਰਾਂ ਚੋਂ ਸਵੇਰੇ ਸਾਥੀ ਚੱਕ ਲਏ, ਜਿਸ ਦੇ ਕਰਕੇ ਉਹ ਹੜਤਾਲ ਦਾ ਜਿਹੜਾ ਪੂਰਨ ਉਹ ਹੜਤਾਲ ਇੱਕ ਕੀਤੀ ਗਈ। ਸਰ, ਉਹ ਜਿਹੜੀ ਹੜਤਾਲ ਆ ਉਹ ਸਰਕਾਰ ਨੇ ਆਪ ਕਰਾਈ ਸੀ, ਅਸੀਂ ਆਪ ਨਹੀਂ ਕੀਤੀ, ਕਿਉਂਕਿ ਸਾਡਾ ਤੇ ਗੇਟ ਰੈਲੀ ਦਾ ਮਸਲਾ ਸੀ। ਉਸ ਦੇ ਵਿੱਚ ਸਾਡੇ ਸਾਥੀ ਜਿਹੜੇ ਘਰਾਂ ਚੋਂ ਚੁੱਕ ਕੇ ਅੱਜ 74, 75, 75 ਦਿਨ ਹੈ, ਸਰਕਾਰ ਨੇ ਨਜਾਇਜ਼ 307 ਦੇ ਪਰਚੇ ਪਾ ਕੇ ਜੇਲ੍ਹਾਂ ਵਿੱਚ ਬੰਦ ਕੀਤੇ ਹੋਏ ਨੇ ਸਾਥੀ। ਕਿਉਂ ਨਾ ਤਾਂ ਉਹ ਉਹਨਾਂ ਦੇ ਸਾਥੀਆਂ ਨੇ ਕ੍ਰਾਈਮ ਕੀਤਾ, ਨਾ ਉਹਨਾਂ ਨੇ ਕੋਈ ਕਤਲ ਕੀਤਾ ਕਿਸੇ ਦਾ। ਸਰਕਾਰ ਨੇ ਨਜਾਇਜ਼ ਪਰਚੇ ਪਾ ਕੇ ਜਿਹੜੇ ਉਹ ਅੰਦਰ ਬੰਦੇ ਬੰਦ ਕੀਤੇ ਨੇ। ਸਰਕਾਰ ਨੂੰ ਚੇਤਾਵਨੀ ਆ ਕਿ ਸਰਕਾਰ ਉਹਨਾਂ ਬੰਦਿਆਂ ਨੂੰ ਛੇਤੀ ਛੇਤੀ ਰਿਹਾ ਕਰੇ, ਬਾਇਲ ਚ ਰਿਹਾ ਕਰੇ। ਜੇ ਸਰਕਾਰ ਨੇ ਉਹ ਬੰਦੇ ਸਾਡੇ ਰਿਹਾ ਨਾ ਕੀਤੇ ਤੇ ਅਸੀਂ 11 ਤਰੀਕ ਨੂੰ ਆਪਣਾ ਪਨਬਸ ਤੇ ਪੀਆਰਟੀਸੀ ਦਾ ਚੱਕਾ ਜਾਮ ਕਰਕੇ ਤੇ 12 ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਗਲੀ ਧਰਨਾ ਲਾਉਣ ਜਾ ਰਹੇ ਆ ਸੰਗਰੂਰ 12 ਤਰੀਕ ਨੂੰ।